ਕੋਈ ਇਹ ਨਹੀਂ ਸਮਝਣਾ, ਕਿਉਂਕਿ ਤੁਸੀਂ ਇੱਕ ਸਰਕਾਰ ਦਾ ਚੌਥਾ ਥੰਮ੍ਹ ਹੋ। ਪੱਤਰਕਾਰੀ ਦਾ ਮਤਲਬ ਹੁੰਦਾ ਹੈ ਸੱਚ ਕਹਿ, ਸੱਚ ਬੋਲ, ਸੱਚ ਸੁਣ, ਸੱਚ ਲਿਖ। ਇਹ ਪੱਤਰਕਾਰੀ ਹੁੰਦੀ ਹੈ। ਡਰਨ ਦੀ ਕੋਈ ਗੱਲ ਨਹੀਂ ਹੈ। ਜਦੋਂ ਵੀ ਤੁਹਾਨੂੰ ਕੋਈ ਬੇਦੋਸ਼ ਤੰਗ ਕਰੇ ਤੇ ਮੈਨੂੰ ਫੋਨ ਕਰ ਲੈਣਾ, ਫਿਰ ਮੈਂ ਨਿਬੜ ਲਾਂਗੀ। ਬਾਕੀ ਮੈਂ ਤੁਹਾਨੂੰ ਇੰਨਾ ਕਹਿੰਦੀ ਹਾਂ ਕਿ ਕੋਈ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ। ਮੈਂ ਸਰਕਾਰ ਅੱਗੇ ਵੀ ਅਪੀਲ ਕਰਾਂਗੀ, ਕਿਉਂ ਨਹੀਂ ਤੁਹਾਡੀਆਂ ਸੈਲਰੀਆਂ ਲੱਗੀਆਂ? ਜੇ ਪੁਲਿਸ ਵਾਲੇ ਵੀ ਧੁੱਪ ਵਿੱਚ ਖੜਦੇ ਤਾਂ ਤੁਸੀਂ ਵੀ ਧੁੱਪ ਵਿੱਚ ਖੜਦੇ ਹੋ। ਕਿੰਨੇ ਕਿੰਨੇ ਘੰਟੇ ਧੁੱਪ ਵਿੱਚ ਖੜਦੇ ਹੋ? ਕਿੱਥੇ ਆਪਣੇ ਬੱਚਿਆਂ ਨੂੰ ਰੋਲ ਕੇ ਤੁਸੀਂ ਸਾਰਾ ਦਿਨ ਕਵਰਿੰਗ ਕਰਦੇ ਹੋ, ਤੇ ਕੋਈ ਆਸਾਨ ਤਾਂ ਨਹੀਂ ਹੈਗਾ। ਇੱਕ ਸਾਰੇ ਕੇਂਦਰ ਸਰਕਾਰ ਨੂੰ ਵੀ ਮੈਂ ਕਹਾਂਗੀ ਕਿ ਤੁਹਾਡਾ ਆਯੁਸ਼ਮਾਨ ਕਾਰਡ ਬਣੇ, ਬਾਕੀ ਤੁਹਾਨੂੰ ਕੋਈ ਸਹੂਲਤਾਂ ਦੇ ਮਿਲਣ ਸਰਕਾਰ ਵੱਲੋਂ। ਮੈਨੂੰ ਦੁੱਖ ਆ ਰਿਹਾ ਕਿ ਅੱਜ ਅਹ, ਕੋਈ ਤੁਹਾਡਾ ਕੋਈ ਪੁੱਛਣ ਬਜਾਣਾ ਸਰਕਾਰਾਂ ਪੁੱਛਦੀਆਂ ਹੀ ਨਹੀਂ, ਜਦ ਕਿ ਤੁਸੀਂ ਚੌਥਾ ਥੰਮ੍ਹ ਹੋ। ਡਰਨਾ ਨਹੀਂ ਕਿਸੇ ਨੇ ਵੀ, ਮਜ਼ਬੂਤ ਹੋ ਕੇ ਕੰਮ ਕਰੋ। ਦੇਖੋ, ਮੈਂ ਕੱਲੀ ਇੰਨਾ ਕੁਝ ਕੰਮ ਕਰ ਰਹੀ ਹਾਂ, ਮੇਰੇ ਘਰੇ ਵੱਡੇ ਬੈਠੇ ਹੋਏ। ਦੂਸਰੀ ਗੱਲ, ਸਾਡੇ ਚੁਤਾਲੀ ਮੋਰਚੇ ਨੇ, ਤੁਸੀਂ ਉਹ ਚੌਥਾ ਥੰਮ੍ਹ। ਭਗਤ ਸਿੰਘ ਜੀ ਦੇ ਨਾਮ ਤੇ ਸੰਯੁਕਤ ਮੋਰਚਾ ਬਣੇਗਾ ਤੁਹਾਡਾ ਪੱਤਰਕਾਰਾਂ ਦਾ, ਜਿਹਦੇ ਵਿੱਚ ਮੈਂ ਤੁਹਾਡੇ ਨਾਲ ਹਰ ਟਾਈਮ ਤੇ ਖੜੀ ਹਾਂ। ਕੋਈ ਇਸ ਤਰ੍ਹਾਂ ਦਾ ਕੰਮ ਨਾ ਕਰਨਾ, ਕਿਉਂਕਿ ਇਹ ਨਾਮ ਬਹੁਤ ਹੈ ਔਰ ਮੈਂ ਖੁਦ ਜਾ ਰਹੀ ਹਾਂ ਦਿੱਲੀ 'ਚ। ਬਾਕੀ ਰਹੀ ਸਰਕਾਰ ਨੂੰ ਵੀ ਲੈਟਰਾਂ ਪਾਓ ਕਿ ਸਾਡੀਆਂ ਤਨਖਾਹਾਂ ਲੱਗੇ ਜਾਣ, ਜਦਕਿ ਇੱਕ ਵੋਟਰ ਦੀ ਅੱਠ ਹਜ਼ਾਰ ਰੁਪਇਆ ਪੈਨਸ਼ਨ ਹੈ। ਤੁਸੀਂ ਫਿਰ ਪੱਤਰਕਾਰ ਕਿਉਂ ਨਹੀਂ ਦਿੰਦੇ ਤੁਹਾਨੂੰ? ਇਸ ਕਰਕੇ ਕਿਸੇ ਨੇ ਘਬਰਾਉਣਾ ਨਹੀਂ, ਕੋਈ ਗੱਲ ਨਹੀਂ। ਜਿਹੜਾ ਮੇਰੇ ਕੋਲ ਜਿੰਨੀ ਸੇਵਾ ਹੋਏਗੀ, ਮੈਂ ਤੁਹਾਡੀ ਕਰਾਂਗੀ। ਬਾਕੀ ਜਿੱਥੇ ਮੇਰੀ ਜ਼ਰੂਰਤ ਹੋਏਗੀ, ਮੈਂ ਤੁਹਾਡੇ ਨਾਲ ਹਾਂ।
ਮੇਰਾ ਨਾਮ ਰਣਜੀਤ ਸਿੰਘ ਮਸਾਉਣ ਹੈ ਜੀ।
ਹਾਂਜੀ।
ਅੱਜ ਸਮ- ਪੰਜਾਬ ਦੇ ਸਮੂਹ ਪੱਤਰਕਾਰ ਭਾਈਚਾਰੇ ਦੀ ਮੀਟਿੰਗ ਹੋਈ ਆ। ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਸਰਦਾਰ ਭਗਤ ਸਿੰਘ ਜੀ ਦੀ ਭੈਣ, ਸਰਦਾਰ ਸਵਰਨ ਸਿੰਘ ਜੀ ਦੀ ਬੇਟੀ ਜਸਮੀਤ ਕੌਰ ਜੀ ਪਹੁੰਚੇ ਸੀ। ਉਹਨਾਂ ਵੱਲੋਂ ਸਾਨੂੰ ਇਹ ਹਦਾਇਤ ਕੀਤੀ ਗਈ ਹੈ ਕਿ ਤੁਸੀਂ ਅਲੱਗ-ਅਲੱਗ ਯੂਨੀਅਨਾਂ ਨੂੰ ਛੱਡ ਕੇ ਇੱਕ ਝੰਡੇ ਹੇਠ ਇਕੱਠੇ ਹੋਵੋ। ਅੱਜ ਉਹਨਾਂ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਸ਼ਹੀਦ ਭਗਤ ਸਿੰਘ ਪ੍ਰੈਸ ਸੰਯੁਕਤ ਸਾਂਝਾ ਮੋਰਚੇ ਦਾ ਐਲਾਨ ਕੀਤਾ ਗਿਆ, ਜਿਹਦੇ ਅਧੀਨ ਅਸੀਂ ਹੁਣ ਇਕੱਠੇ ਹੋਵਾਂਗੇ ਔਰ ਪੰਜਾਬ ਦੇ ਸਮੂਹ ਪੱਤਰਕਾਰ ਭਾਈਚਾਰੇ ਨੂੰ ਇਕੱਠਿਆ ਕਰਾਂਗੇ।
ਅ- ਅੱਜ ਦੀ ਮੀਟਿੰਗ ਵਿੱਚ ਕਿੰਨੀਆਂ ਕੁ ਯੂਨੀਅਨ ਜਿਹੜੀਆਂ ਸ਼ਾਮਲ ਹੋਈਆਂ ਜੀ?
ਅੱਜ ਹੀ ਚਾਰ ਹੋਰ ਯੂਨੀਅਨ ਜਿਹੜੀ ਸ਼ਾਮਲ ਹੋਈਆਂ ਤੇ ਉਹਨਾਂ ਦੱਸਿਆ ਕਿ ਸਮਰਥਨ ਜਿਹੜਾ ਸਾਰਿਆਂ ਨੂੰ ਦੇ ਦਿੱਤਾ ਗਿਆ ਹੈ ਔਰ ਸਾਰੇ ਹੀ ਸਾਡੇ ਨਾਲ ਚੱਲਣਗੇ।
ਹੂੰ ਤੇ ਕੀ ਉਹਦੇ ਵਿੱਚ ਏਜੰਡਾ ਕੀ ਲਿਆ ਗਿਆ ਸਰ?
ਏਜੰਡਾ ਇਹੋ ਹੀ ਹੈ ਕਿ ਜੋ ਪੱਤਰਕਾਰਾਂ ਦੀਆਂ ਮੁਸ਼ਕਲਾਂ ਨੇ, ਕਿ ਜਿਤਨਾ ਇੱਕ ਪੱਤਰਕਾਰ ਬਿਮਾਰ ਹੋ ਜਾਂਦਾ, ਉਹ ਇਲਾਜ ਤੋਂ ਰਹਿ ਜਾਂਦਾ ਆ, ਜਾਂ ਪੱਤਰਕਾਰ ਜਿਹੜੇ ਕਿਰਾਏ ਤੇ ਨੇ, ਉਹਨਾਂ ਵਾਸਤੇ ਹ- ਪੰਜਾਬ ਤੋਂ ਦੂਜੇ ਸਟੇਟਾਂ ਦੇ ਵਿੱਚ ਜਿਹੜੀਆਂ ਕਲੋਨੀਆਂ ਬਣੀਆਂ, ਪੱਤਰਕਾਰਾਂ ਦੀਆਂ ਕਲੋਨੀਆਂ ਬਣਨੀਆਂ ਚਾਹੀਦੀਆਂ ਨੇ।
ਹੂੰ।
ਇੱਕ ਜਿਹੜਾ ਸਾਡੇ ਅਹ, ਪੰਜਾਬ ਸਰਕਾਰ ਵੱਲੋਂ ਮੈਂ ਕਹਾਂਗਾ ਕਿ ਪਾੜਕ ਪਾਉਣ ਵਾਸਤੇ ਇੱਕ ਯੈਲੋ ਕਾਰਡ ਬਣਾਇਆ ਜਾਂਦਾ ਆ, ਜਿਹੜਾ ਸਿਰਫ ਹੈਗਾ ਆ ਕਿ ਵੀਆਈਪੀ ਪ੍ਰੈਸ ਅਟੈਂਡ ਕਰਨ ਵਾਸਤੇ ਬਣਦਾ ਆ। ਉਹਦੇ 'ਚ ਪੱਤਰਕਾਰਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਪੱਤਰਕਾਰਾਂ ਨੂੰ ਪਾੜਿਆ ਜਾ ਰਿਹਾ। ਤੇ ਉਹਦੇ 'ਚ ਇਹ ਵੀ ਅਸੀਂ ਸਲਾਹ ਕੀਤੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਨੂੰ ਮਿਲਾਂਗੇ ਤੇ ਉਹਨਾਂ ਨੂੰ ਇਹ ਬੇਨਤੀ ਕਰਾਂਗੇ ਕਿ ਜਿਹੜਾ ਯੈਲੋ ਕਾਰਡ ਇਹ ਖਤਮ ਕਰ ਦਿੱਤਾ ਜਾਵੇ ਔਰ ਜਿਹੜਾ ਕਾਰਡ ਆ, ਜਿਹੜੇ ਵੀ ਅਦਾਰੇ ਵੱਲੋਂ ਦਿੱਤਾ ਜਾਂਦਾ ਹੈ, ਉਹਦੀ ਵੈਲਿਊ ਬਣਾਈ ਜਾਵੇ।
ਹੂੰ।
ਅੱਜ
ਤੇ ਹੋਰ ਪੱਤਰਕਾਰਾਂ ਦੇ ਇਹਨਾਂ ਮਸਲੇ ਵੀ ਬੱਚਿਆਂ ਦੀ ਪੜ੍ਹਾਈ ਫ੍ਰੀ ਕਰਾਉਣਾ, ਸਾਡੀ ਇਹ ਪੁਰਜ਼ੋਰ ਮੰਗ ਹੈ ਕਿ ਬੱਚਿਆਂ ਦੀ ਪੜ੍ਹਾਈ ਫ੍ਰੀ ਕੀਤੀ ਜਾਵੇ।
ਹੂੰ।
ਇੱਕ ਕੋਈ ਵੀ ਪੱਤਰਕਾਰ ਆ, ਲੋੜ ਪੈਣ ਤੇ ਬਿਮਾਰ ਹੋ ਜਾਂਦਾ, ਪ੍ਰਾਈਵੇਟ ਹਸਪਤਾਲ ਤੋਂ ਇਲਾਜ ਕਰਾਇਆ ਜਾਵੇ, ਉਹ ਸਰਕਾਰ ਪੈਸੇ ਦੇਵੇ।
ਹੂੰ।
ਦੂਸਰਾ ਇਹ ਕਿ ਜਿਹੜੇ ਪੱਤਰਕਾਰ ਅਠਵੰਜਾ ਸਾਲ ਦੀ ਉਮਰ ਪੂਰੀ ਕਰ ਚੁੱਕੇ ਆ, ਭਾਵੇਂ ਉਹ ਕਿਸੇ ਅਦਾਰੇ ਨਾਲ ਵੀ ਨੇ, ਉਹ ਘੱਟ ਤੋਂ ਘੱਟ ਪੰਦਰਾਂ ਹਜ਼ਾਰ ਰੁਪਏ ਉਹਨਾਂ ਨੂੰ ਪੈਨਸ਼ਨ ਲਾਈ ਜਾਵੇ।
ਹੋਰ ਅਹ, ਅੱਜ ਤੁਹਾਡੇ ਅਹ, ਆਪਣੇ ਤਰਨਤਾਰਨ ਤੋਂ ਮੱਲੀ ਸਾਹਿਬ ਵੀ ਤੁਹਾਡੇ ਨਾਲ ਸ਼ਾਮਲ ਹੋਇਆ।
ਅੱਜ ਅੱਜ ਹੀ ਤਰਨਤਾਰਨ ਤੋਂ ਸੀਨੀਅਰ ਪੱਤਰਕਾਰ ਸਰਦਾਰ ਜਸਵਿੰਦਰ ਸਿੰਘ ਜੀ ਮੱਲੀ ਸਾਡੇ ਐਸੋਸੀਏਸ਼ਨ ਤੋਂ ਖੁਸ਼ ਹੋ ਗਏ, ਸਾਡੀ ਐਸੋਸੀਏਸ਼ਨ ਸ਼ਾਮਲ ਹੋਏ ਆ। ਉਹਨਾਂ ਨੂੰ ਅਸੀਂ ਸ਼ਾਮਲ ਹੋਣ ਤੇ ਇੱਥੇ ਜੀ ਆਇਆਂ ਆਖਦੇ ਆ, ਉਹਨਾਂ ਦਾ ਧੰਨਵਾਦ ਕਰਦੇ ਆ ਕਿ ਆਪਣੇ ਨਿੱਜੀ ਰੁਝੇਵੇਂ ਕੱਢ ਕੇ ਇੱਕ ਸੀਨੀਅਰ ਪੱਤਰਕਾਰ ਸ਼ਾਮਲ ਹੋਏ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ।
ਠੀਕ ਹੈ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਸਿੰਘ ਮੱਲੀ, ਸੀਨੀਅਰ ਜਰਨਲਿਸਟ, ਚੜ੍ਹਦੀ ਕਲਾ time T V and video director, Tarn Taran. ਮੈਂ ਅੱਜ ਆਪ ਜੀ ਦਾ ਸਾਰਾ ਹੀ ਪ੍ਰੈਸ ਦਾ, ਜਿੰਨੇ ਕਿ ਇੱਥੇ ਐਸੋਸੀਏਸ਼ਨਾਂ ਦੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ ਆਏ ਹਨ, ਤੇ ਇਹਨਾਂ ਨੇ ਮੈਨੂੰ ਜਿੱਦਾਂ ਪ੍ਰੇਰਨਾ ਮਿਲੀ ਹੈ ਵੱਖ-ਵੱਖ ਯੂਨੀਅਨ ਦੇ ਵਿੱਚੋਂ ਘੁੰਮਦਾ ਘੁਮਾਉਂਦੇ ਹੋਏ, ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋਇਆ ਜਦੋਂ ਮੈਂ ਪੰਜਾਬ ਦੇ ਸਰਪ੍ਰਸਤ ਸਾਹਿਬ ਦਾ ਥੋੜਾ ਜਿਹਾ ਲੈਕਚਰ ਸੁਣਿਆ। ਔਰ ਜੋਸ਼ੀਲੇ ਨੇ, ਸੱਚ ਤੇ ਚੱਲਣ ਵਾਲੇ ਨੇ, ਸੱਚ ਤੇ ਪਹਿਰਾ ਦੇਣ ਵਾਲੇ ਨੇ। ਅਗਰ ਇਹੋ ਜਿਹੇ ਬੰਦੇ ਸਾਡੇ ਪੱਤਰਕਾਰ ਜਿਹੜੇ ਹੋ ਜਾਣ, ਜਿਹੜੇ ਕਿ ਸਿਰਫ ਇਹੋ ਹੀ ਨਾ ਕੰਮ ਕਰਨ ਕਿ ਉਧਰ ਚਲੇ ਗਏ ਤੇ ਉਧਰ ਲੈਣ ਦੇਣ ਕਰ ਲਿਆ, ਸਿਰਫ ਬਾਕੀ ਥਾਣਿਆਂ ਦੇ ਵਿੱਚ ਦੂਜਿਆਂ 'ਚ ਬੰਦੇ ਛਡਾਉਣੇ ਜਾਂ ਫੜਾਉਣੇ, ਕਿ ਯੂਨੀਅਨ ਕੁਝ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਇਸੇ ਕੰਮ ਤੱਕ ਸੀਮਿਤ ਰਹਿ ਗਈਆਂ। ਤੇ ਚੰਗੇ ਪੱਤਰਕਾਰਾਂ ਦੀ ਕਦਰ ਨਹੀਂ, ਚੰਗੇ ਬੁਲਾਰਿਆਂ ਦੀ ਕਦਰ ਨਹੀਂ। ਮੈਂ ਚਾਹੁੰਦਾ ਇਹ ਜਿਹੜੀ ਸੰਸਥਾ ਬਣੀ ਆ ਨਰੋਲ ਆ, ਤੇ ਉਹੋ ਜਿਹੇ ਬੰਦੇ ਯੂਨੀਅਨ 'ਚ ਨਾ ਲੈ ਜਾਣ ਤੇ ਚੰਗੇ ਜਿਹੜੇ ਕੰਮ ਕਰਨ ਵਾਲੇ ਵਰਕਰ ਲਈ ਜਾਣ। ਠੀਕ ਆ, ਅਸੀਂ ਮੰਨਦੇ ਆ ਪੈਸੇ ਦੀ ਦੌੜ ਆ, ਪਰ ਪੈਸਾ ਕਿਸੇ ਦੇ ਨਾਲ ਨਹੀਂ ਜਾਂਦਾ। ਸਿਕੰਦਰ ਆ ਕੇ ਖਾਲੀ ਹੱਥ ਚਲੇ ਗਏ। ਬਾਕੀ ਗੱਲਾਂ ਕਰਨ ਨੂੰ ਤਾਂ ਬੜੀਆਂ, ਮੌਕਾ ਮਿਲੇਗਾ ਤੇ ਬਹੁਤ ਖੁੱਲ੍ਹ ਕੇ ਵਿਚਾਰ ਵਟਾਂਦਰਾ ਹੋਊਗਾ। ਮੈਂ ਸਾਰੀ ਸਾਧ ਸੰਗਤ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਸਨਮਾਨ ਦਿੱਤਾ, ਤਹਿ ਦਿਲੋਂ ਰਿਣੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਜਸਵਿੰਦਰ ਸਿੰਘ ਮੱਲੀ ਸਾਡੀ ਯੂਨੀਅਨ ਦੇ ਵਿੱਚ ਸ਼ਾਮਲ ਹੋਏ ਨੇ। ਸਾਨੂੰ ਬਹੁਤ ਹੀ ਆਸਾਂ ਉਮੀਦਾਂ ਨੇ ਕਿ ਇਹਨਾਂ ਦੇ ਨਾਲ ਆਉਣ ਦੇ ਨਾਲ ਸਾਡੀ ਯੂਨੀਅਨ ਨੂੰ ਬਲ ਮਿਲੇਗਾ, ਕਿਉਂਕਿ ਇੱਕ ਬਹੁਤ ਹੀ ਤਜਰਬੇਕਾਰ ਔਰ ਪੁਰਾਣੇ ਪੱਤਰਕਾਰ ਨੇ ਔਰ ਇਹਨਾਂ ਨੇ ਆਪਣਾ ਲੰਬਾ ਅਰਸਾ ਜਿਹੜਾ ਯੂਨੀਅਨ ਦੇ ਆਪਣੇ ਪ੍ਰੈਸ ਦੇ ਵਿੱਚ ਹੰਢਾਇਆ। ਸੋ ਇਹਨਾਂ ਆਉਣ ਤੇ ਅਸੀਂ ਇਹਨਾਂ ਨੂੰ ਲ- ਬਹੁਤ ਜ਼ਿਆਦਾ ਵਧਾਈਆਂ ਦਿੰਦੇ ਹਾਂ ਤੇ ਮਸੋਨ ਸਾਹਿਬ ਨੂੰ ਵੀ ਬਹੁਤ ਹੀ ਵਧਾਈਆਂ ਦਿੰਦੇ ਹਾਂ ਕਿ ਇੱਕ ਜਿਹੜਾ ਨਵਾਂ ਮੋਰਚਾ ਤਿਆਰ ਕੀਤਾ ਗਿਆ ਸ਼ਹੀਦ ਭਗਤ ਸਿੰਘ
ਪ੍ਰੈਸ ਸ਼ਹੀਦ ਭਗਤ ਸਿੰਘ ਪ੍ਰੈਸ ਸੰਯੁਕਤ ਸਾਂਝਾ ਮੋਰਚਾ।
ਸੋ ਇਹ ਮੋਰਚਾ ਜਿਹਾ ਕੀਤਾ ਗਿਆ ਇਕੱਠਾ, ਸਾਰੀਆਂ ਹੀ ਪੰਜਾਬ ਦੀਆਂ ਯੂਨੀਅਨ ਇਕੱਤਰ ਹੋ ਕੇ ਇੱਕ ਮੰਚ ਤੇ ਖੜੀਆਂ ਹੋਣਗੀਆਂ ਤਾਂ ਕਿ ਜੋ ਅਹ, ਮੁਸ਼ਕਲਾਂ ਜਿਹੜੀਆਂ ਪ੍ਰੈਸ ਅਹ, ਪੱਤਰਕਾਰਾਂ ਨੂੰ ਆ ਰਹੀਆਂ ਨੇ, ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਸੰਯੁਕਤ ਸਾਂਝਾ ਮੋਰਚਾ ਬਣਾਇਆ ਗਿਆ ਜੀ, ਇਹ ਸਾਡੇ ਵੱਲੋਂ ਨਹੀਂ ਬਣਾਇਆ ਗਿਆ ਕਿਸੇ ਵੱਲੋਂ ਵੀ। ਇਹ ਸਰਦਾਰ ਭਗਤ ਸਿੰਘ ਦੀ ਭੈਣ ਸਰਦਾਰ ਸਵਰਨ ਸਿੰਘ ਜੀ ਦੀ ਬੇਟੀ ਜਸਮੀਤ ਕੌਰ ਜੀ ਵੱਲੋਂ ਬਣਾਇਆ ਗਿਆ। ਉਹ ਅੱਜ ਉਚੇਚੇ ਦੇ ਉੱਤੇ ਸ਼ਾਮਲ ਹੋਏ ਸੀ। ਉਹਨਾਂ ਸਾਨੂੰ ਇਹੋ ਗਾਈਡ ਕੀਤਾ ਕਿ ਤੁਸੀਂ ਸਾਰੀਆਂ ਯੂਨੀਅਨ ਛੱਡੋ, ਇੱਕ ਪਲੇਟਫਾਰਮ ਤੇ ਸਾਰੇ ਪੰਜਾਬ ਨੂੰ ਇਕੱਠੇ ਕਰੋ ਔਰ ਸੰਯੁਕਤ ਸਾਂਝਾ ਮੋਰਚਾ ਬਣਾਓ। ਇਸ ਕਰਕੇ ਅੱਜ ਅਸੀਂ ਜਿਹੜਾ ਐਲਾਨ ਕੀਤਾ, ਸਾਂਝੇ ਮੋਰਚੇ ਅਧੀਨ ਚੱਲਾਂਗੇ। ਧੰਨਵਾਦ।
ਧੰਨਵਾਦ।